ਤੇ ਇੱਧਰਲੀ ਸਾਈਡ ਮਿੱਤਰੋ ਕਹਿੰਦੇ ਸੀਗੇ ਵੀ Lahore ਦਿਸਦਾ। ਇਹ ਇੱਧਰਲੀ ਸਾਈਡ, ਜਿੱਧਰਲੀ ਸਾਈਡ ਹੁਣ ਮੈਂ ਆ ਗਿਆ ਨਾ, ਤੇ ਇੱਥੋਂ ਸਾਹਮਣੇ ਕਹਿੰਦੇ ਹੁੰਦੇ ਸੀਗੇ ਵੀ Lahore ਦਿਸਦਾ ਏ। Pakistan ਦੇ ਵਿੱਚ ਚਲ ਗਿਆ ਤੇ ਹੋ ਸਕਦਾ ਵੀ ਇਹ ਫਿਰੋਜ਼ਪੁਰ ਤੇ ਗੁਰਦਾਸਪੁਰ ਇਹ ਵੀ ਉਹਨਾਂ ਦੇ ਅੰਡਰ ਹੁੰਦਾ। ਖੈਰ ਯਾਰ, ਲੋਕ ਉੱਧਰਲੇ ਵੀ ਨਹੀਂ ਮਾੜੇ ਤੇ ਨਾ ਇੱਧਰਲੇ ਮਾੜੇ, ਇਹ ਸਿਰਫ ਜਿਹੜੀਆਂ ਵਿੱਚ ਸਰਕਾਰਾਂ ਨੇ ਉਹਨਾਂ ਦਾ ਕੀਤਾ ਕਰਾਇਆ। ਉਹ ਜਗ੍ਹਾ ਆ ਗਈ ਜੇ ਵੀ ਆਹ ਦੇਖੋ ਵੀ ਆਹ ਉਹ ਪੁਰਾਣਾ ਮੰਦਿਰ ਏ ਜਿਹੜਾ ਅੱਜ ਤੋਂ ਕੋਈ। ਹਾਂਜੀ ਦੋਸਤੋ, ਕੀ ਹਾਲ ਚਾਲ ਏ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ Lahore. ਆਪਾਂ Houshiar pur ਆਏ ਹਾਂ। Houshiar pur ਦੇ ਵਿੱਚ ਬੋਲਦੇ ਨੇ ਵੀ ਇੱਕ ਐਸੀ ਜਗ੍ਹਾ ਹੈ ਜਿੱਥੋਂ Lahore ਦਿਸਦਾ। ਤੇ ਵੇਖਣੇ ਆਪਾਂ ਜਾ ਕੇ ਵੀ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਏ। ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹੇ, ਨਾਲੇ ਤਾਂ ਮੈਂ ਵੇਖਾਂਗਾ Lahore, ਨਾਲੇ ਤੁਹਾਨੂੰ ਵਿਖਾਵਾਂਗਾ। ਬਾਕੀ ਜਾ ਕੇ ਚੈੱਕ ਕਰਨੇ ਆ ਕਿਵੇਂ ਦੀ ਜਗ੍ਹਾ ਹੈ, ਕਿੱਥੋਂ Lahore ਦਿਸਦਾ। ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹੇ ਜੀ। ਤੇ ਫਿਲਹਾਲ ਆਪਾਂ ਇੱਥੇ ਖੜੇ ਆ Houshiar pur ਡਿਸਟ੍ਰਿਕਟ ਦੇ ਵਿੱਚ ਤੇ ਢੋਲਬਾਹਾ ਡੈਮ ਦੇ ਕੋਲ ਖੜੇ ਆ। ਤੇ ਇੱਥੋਂ ਤੁਰ ਕੇ ਜਾਣਾ ਪੈਣਾ, ਕੋਈ 200-250 ਪੌੜੀਆਂ ਹੈਗੀਆਂ ਇੱਕ ਸਾਈਡ ਦੀਆਂ, ਉਹ ਆਪਾਂ ਚੜ੍ਹ ਕੇ ਤੇ ਸਭ ਤੋਂ ਟੌਪ ਵਾਲੀ ਪਹਾੜੀ ਤੇ ਚੈੱਕ ਕਰਾਂਗੇ ਵੀ ਸੱਚੀ ਉਹ Lahore ਦਿਸਦਾ। ਤੇ ਮਿੱਤਰੋ, ਆ ਬਾਕੀ ਤੁਸੀਂ ਵਿਊ ਵੇਖੋ ਵੀ ਕਿੰਨਾ ਘੈਂਟ ਆਉਂਦਾ ਪਿਆ। ਤੇ ਆਪਣੇ ਨਾਲ ਅੱਜ ਆ ਵੱਡਾ ਸਾਰਾ ਬੰਦਾ ਆਇਆ। ਕੀ ਨਾਂ ਤੇਰਾ?
ਸਮੀਰ।
ਸਮੀਰ ਝੜੀ ਮਾਰ। ਤੇ ਚਲੋ ਫਿਰ ਮਿੱਤਰੋ, ਇੱਥੋਂ ਆਪਾਂ ਟਰੈਕਿੰਗ ਕਰਨੀ ਸ਼ੁਰੂ ਕਰਾਂਗੇ, ਕਿਉਂਕਿ Lahore ਵੇਖਣ ਦੀ ਐਕਸਾਈਟਮੈਂਟ ਤਾਂ ਜਦੋਂ ਮੈਨੂੰ ਪਤਾ ਲੱਗਾ ਤੇ ਉਦੋਂ ਹੀ ਮੇਰੇ ਦਿਲ ਦੇ ਵਿੱਚ ਆ ਗਈ, ਚਲੋ ਆਪਾਂ Lahore ਵੇਖਣੇ, ਆਪਣੇ Punjab ਚੋਂ ਹੀ Lahore ਵੇਖਣੇ, ਹਨਾ। ਤੇ ਆਹ ਤੁਸੀਂ ਦੇਖੋ ਵੀ ਥੋੜਾ ਜੰਗਲੀ ਏਰੀਆ ਵਾ ਤੇ ਟਰੈਕਿੰਗ ਕਰਕੇ ਜਾਣਾ ਪੈਂਦਾ ਵਾ। ਤੇ ਆਹ ਤੁਸੀਂ ਦੇਖੋ ਵੀ, ਆਇਆ ਸਮੀਰ, ਗਵਾਚ ਨਾ ਜਾਈਂ। ਤੇ ਉਹ ਰਹੀਆਂ ਉੱਪਰ ਪੌੜੀਆਂ ਜਿਹੜੀਆਂ 200-250 ਪੌੜੀ ਬੋਲਦੇ ਨੇ ਵੀ ਇਹਨੂੰ ਚੜ੍ਹ ਕੇ ਉੱਪਰ ਟੌਪ ਤੇ ਜਾਣਾ ਪੈਣਾ। ਉੱਥੇ ਮੰਦਿਰ ਵੀ ਏ ਤੇ ਉੱਥੋਂ Lahore ਵੀ ਦਿਸਦਾ। ਤੇ ਆ ਲੋ ਮਿੱਤਰੋ, ਫਿਰ ਪਹਿਲੀ ਪੌੜੀ ਆਪਾਂ ਗਏ ਜੇ ਚੜ੍ਹ, ਤੇ ਸਾਹ ਤਾਂ ਵੈਸੇ ਹੁਣੇ ਹੀ ਚੜ੍ਹ ਗਿਆ ਤੇ ਬਾਕੀ ਕੀ ਬਣੇਗਾ, ਕੋਈ ਨਹੀਂ, ਚਲੋ ਵੇਖੀ ਜਾਏਗੀ। ਤੇ ਯਾਰ ਇਹ ਜਿਹੜੀ ਜਗ੍ਹਾ ਲੱਭਣ ਦੇ ਵਿੱਚ ਬੜੀ ਮੁਸ਼ਕਲ ਆਈ ਧਰਮ ਨਾਲ ਯਾਰ, ਸੱਚੀ ਬੜੀ ਮੁਸ਼ਕਲ ਆਉਂਦੀ ਆ ਵੀ ਐਵੇਂ ਦੀਆਂ ਜਗ੍ਹਾ ਲੱਭਣੀਆਂ ਤੇ ਤੁਹਾਨੂੰ ਨਾਲੇ ਵਿਖਾਉਣੀਆਂ। ਤੇ ਇਸ ਕਰਕੇ ਯਾਰ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤੇ ਸਬਸਕ੍ਰਾਈਬ ਕਰ ਲਿਆ ਜੀ ਤੇ ਨਾਲ ਇਸ ਵੀਡੀਓ ਨੂੰ ਲਾਈਕ ਠੋਕ ਦਿਆ ਜੀ। ਵੀ ਆਹ ਦੇਖੋ ਵੀ ਇੱਥੇ ਲੋਕ ਬਹੁਤ ਘੱਟ ਆਉਂਦੇ ਨੇ ਤੇ ਗਰਮੀ ਥੋੜੀ ਜਿਹੀ ਹੈਗੀ ਵਾ ਵੀ ਜ਼ਿਆਦਾ ਵੀ ਨਹੀਂ ਲੱਗਦੀ ਪਈ, ਤੇ ਇਸ ਕਰਕੇ ਆਪਾਂ ਪਾਣੀ ਦੀ ਬੋਤਲ ਨਾਲ ਹੀ ਲੈ ਕੇ ਆਏ। ਚਲੋ ਆ ਜਾਓ ਫਿਰ ਦੋਸਤੋ, ਵੇਖਣੇ ਕੀ ਬਣਦਾ। ਫਿਰ ਆਪਾਂ ਕੁਝ ਇਤਿਹਾਸ ਬਾਰੇ ਵੀ ਗੱਲ ਕਰ ਲਈਏ। ਤੇ ਯਾਰ ਜਦੋਂ ਆਪਣੇ 1947 ਦੇ ਵਿੱਚ ਭਾਰਤ ਤੇ Pakistan ਦੀ ਵੰਡ ਹੋਈ, ਉਦੋਂ ਆਪਣਾ ਜਿਹੜਾ ਫਿਰੋਜ਼ਪੁਰ ਤੇ ਦੂਜਾ ਗੁਰਦਾਸਪੁਰ, ਇਹਨਾਂ ਦੋਵਾਂ ਜ਼ਿਲ੍ਹਿਆਂ ਤੇ ਪਾਕਿਸਤਾਨੀਆਂ ਨੇ ਕਬਜ਼ਾ ਵੀ ਕਰ ਲਿਆ ਸੀਗਾ। ਕਿਵੇਂ ਲੱਗਦਾ ਪਿਆ?
ਵਧੀਆ।
ਹਾਂ, ਤੇ ਆਹ ਤੁਸੀਂ ਦੇਖੋ ਵੀ ਆਪਾਂ ਗੱਲਾਂ ਗੱਲਾਂ ਕਰਦੇ ਵਾਹਵਾ ਹਾਈਟ ਤੇ ਆ ਗਏ। ਕਿਵੇਂ ਲੱਗਦਾ ਪਿਆ?
ਵਧੀਆ।
ਨਜ਼ਾਰਾ ਆਉਂਦਾ ਪਿਆ?
ਹਾਂਜੀ।
ਟਰੈਕਿੰਗ ਕਰਨ ਦਾ ਹੈਂ?
ਹਾਂਜੀ।
ਸਾਹ ਚੜ੍ਹ ਗਿਆ ਕਿ ਨਹੀਂ?
ਵਧੀਆ।
ਹਾਂ, ਬੜਾ ਸਾਹ ਚੜ੍ਹ ਗਿਆ ਬਾਈ ਯਾਰ। ਪਹਾੜਾਂ 'ਚ ਟਰੈਕਿੰਗ ਕਰਨ ਦਾ ਮਜ਼ਾ ਵੀ ਅਲੱਗ ਹੀ ਹੁੰਦਾ, ਬਹੁਤ ਵਧੀਆ। ਨਾਲੇ ਮਜ਼ਾ ਆਉਂਦਾ ਪਿਆ, ਨਾਲੇ ਸਾਹ ਆਉਂਦਾ ਪਿਆ। ਘੱਟ ਤੋਂ ਘੱਟ 15 ਮਿੰਟ ਹੋ ਗਏ ਨੇ ਚੜ੍ਹਾਈ ਚੜ੍ਹਦੇ ਨੂੰ। ਪੌੜੀਆਂ ਬਥੇਰੀਆਂ ਨੇ ਯਾਰ। ਤੇ ਆਖਰਕਾਰ ਉਹ ਜਗ੍ਹਾ ਆ ਗਈ ਜੇ ਵੀ। ਆਹ ਦੇਖੋ ਵੀ ਆਹ ਉਹ ਪੁਰਾਣਾ ਮੰਦਿਰ ਏ ਜਿਹੜਾ ਅੱਜ ਤੋਂ ਕੋਈ 50 ਕੁ ਸਾਲ ਪਹਿਲਾਂ ਇਹਨੂੰ ਬੰਦ ਕਰ ਦਿੱਤਾ ਸੀਗਾ। ਉਹ ਇਸ ਕਰਕੇ ਕਰ ਦਿੱਤਾ ਸੀ ਕਿਉਂਕਿ ਇਹ ਚੜ੍ਹਾਈ ਬੜੀ ਜ਼ਿਆਦਾ ਸੀ ਨਾ, ਇਸ ਕਰਕੇ ਸ਼ਰਧਾਲੂਆਂ ਨੂੰ ਆਉਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ ਤੇ ਫਿਰ ਉਹਨਾਂ ਨੇ ਇਹਦੇ ਵਿੱਚ ਮੂਰਤੀਆਂ ਚੱਕ ਕੇ ਕਿਸੇ ਹੋਰ ਜਗ੍ਹਾ ਸਥਾਪਿਤ ਕਰ ਦਿੱਤੀਆਂ। ਤੇ ਆ ਇੱਧਰ ਰਿਹਾ ਜੇ ਆਪਣਾ ਸਾਰਾ Houshiar pur. ਹਾਂ, ਤੁਸੀਂ ਦੇਖੋ ਵੀ ਆ ਵੱਡੀਆਂ ਵੱਡੀਆਂ ਪਹਾੜੀਆਂ ਦਿਸਦੀਆਂ ਪਈਆਂ ਨੇ। ਬੱਦਲਵਾਈ ਜਿਹੀ ਹੋਈ ਪਈ, ਧੁੰਦ ਧੁੰਦ ਜਿਹੀ ਪਈ, ਇਸ ਤਰ੍ਹਾਂ ਪੂਰਾ ਕਲੀਅਰ ਨਹੀਂ ਦਿਸਦਾ ਪਿਆ। ਤੇ ਜਿੱਧਰਲੀ ਸਾਈਡ Lahore ਦਿਸਦਾ, ਆਪਾਂ ਤੁਹਾਨੂੰ ਉਹ ਵੀ ਵਿਖਾਉਣੇ। ਤੇ ਫਿਲਹਾਲ ਤਾਂ ਤੁਸੀਂ ਆਹ ਚੈੱਕ ਕਰੋ ਵੀ ਆਹ ਖੂਹ ਦੇਖੋ ਵੀ ਇਹ ਵੀ ਉਸ ਟਾਈਮ ਦਾ ਹੀ ਬਣਿਆ ਹੋਇਆ ਖੂਹ, ਅੱਜ ਤੋਂ ਕੋਈ 100 ਕੁ ਸਾਲ ਪਹਿਲਾਂ ਦਾ, ਜਦੋਂ ਆਹ ਮੰਦਿਰ ਦਾ ਉਦਘਾਟਨ ਕੀਤਾ ਸੀਗਾ। ਤੇ ਇਹ ਵੀ ਬਹੁਤ ਡੂੰਘਾ ਖੂਹ, ਇਸ ਕਰਕੇ ਆਪਾਂ ਇਹਦੇ ਤੋਂ ਸਾਈਡ ਸਾਈਡ ਤੇ ਹੀ ਰਵਾਂਗੇ। ਹਾਲਾਂਕਿ ਇਹਦੇ ਉੱਤੇ ਚਲੋ ਐਂਗਲਾਂ ਲਾਈਆਂ ਨੇ, ਪਰ ਫਿਰ ਵੀ ਕੋਈ ਪਤਾ ਨਹੀਂ ਲੱਗਦਾ ਇਹਨਾਂ ਦਾ ਟੁੱਟਣ ਦਾ। ਤੇ ਇੱਧਰਲੀ ਸਾਈਡ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਧਰ ਦੀ ਸਾਈਡ ਹੈਗਾ Houshiar pur. ਆਹ ਪਹਾੜੀਆਂ ਤੋਂ ਪਾਰ ਮੇਨ ਇਲਾਕਾ Houshiar pur ਦਾ ਆ ਜਾਂਦਾ ਤੇ ਕੁਝ ਪਹਾੜੀ ਏਰੀਆ, ਕਿਉਂਕਿ ਡਿਸਟ੍ਰਿਕਟ ਹੈ ਨਾ। ਤੇ ਆ ਰਿਹਾ ਜੇ ਉਹ ਮੰਦਿਰ ਜਿੱਥੇ ਅੱਜ ਤੋਂ ਕੋਈ 100 ਸਾਲ ਪਹਿਲਾਂ ਇੱਥੇ ਪੂਜਾ ਹੁੰਦੀ ਸੀਗੀ। ਤੇ ਇਸ ਟਾਈਮ ਦੇ ਵਿੱਚ ਤਾਂ ਇੱਥੋਂ ਮੂਰਤੀਆਂ ਉਹ ਚੱਕ ਕੇ ਲੈ ਗਏ ਨੇ। ਤੇ ਹੁਣ ਤਾਂ ਦੇਖੋ ਤੁਸੀਂ ਵੀ ਆ ਸਾਰਾ ਖਾਲੀ ਹੋਇਆ ਪਿਆ। ਤੇ ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ ਵੀ ਇਹ ਇੰਨਾ ਹਾਈਟ ਤੇ ਹੈਗਾ ਨਾ ਵੀ ਜੇ ਬੰਦਾ 5 ਕਿਲੋਮੀਟਰ ਤੋਂ ਦੂਰ ਤੋਂ ਆਉਂਦਾ ਪਿਆ ਨਾ, ਤੇ ਉੱਥੋਂ ਇਹ ਦਿਸ ਜਾਂਦਾ ਸਾਹਮਣੇ। ਕਿਵੇਂ ਲੱਗਦਾ ਪਿਆ ਇੱਥੇ ਆ ਕੇ?
ਵਧੀਆ।
ਵਧੀਆ। ਕਿਵੇਂ ਲੱਗਦਾ ਪਿਆ?
ਹੈਂ? ਕਿੰਨਾ ਕੁ ਵਧੀਆ ਲੱਗਦਾ ਪਿਆ?
ਬਹੁਤ ਵਧੀਆ।
ਪਹਿਲਾਂ ਤਾਂ ਦੱਸ, ਗਰਮੀ ਹੈਗੀ ਹੈ ਕਿ ਨਹੀਂ?
ਹੈਗੀ ਆ ਬਹੁਤ।
ਗਰਮੀ ਹੈਗੀ, ਬਹੁਤ ਨਹੀਂ, ਪਰ ਬਹੁਤ ਨਾਲੋਂ ਬੜੀ ਜ਼ਿਆਦਾ ਘੱਟ ਏ। ਤੇ ਬਾਕੀ ਯਾਰ ਇੱਕ ਗੱਲ ਦੱਸਾਂ ਮੈਂ, ਵਿਊ ਬਹੁਤ ਘੈਂਟ ਆਉਂਦਾ ਪਿਆ। ਹੋਰ ਵੀ ਮੈਂ ਤੁਹਾਨੂੰ ਵਿਖਾਉਣਾ, ਜੇ ਮੈਨੂੰ ਦਿਸਦਾ ਤਾਂ ਮੈਂ ਤੁਹਾਨੂੰ ਫਿਰ ਵਿਖਾਉਣਾ ਵੀ ਉਹ ਕਿੱਧਰਲੀ ਸਾਈਡ ਸੀਗਾ। ਤੇ ਬਾਕੀ ਯਾਰ ਇੱਥੇ ਆ ਕੇ ਇੱਕ ਤਰ੍ਹਾਂ ਦਾ ਸਕੂਨ ਬਹੁਤ ਮਿਲਦਾ, ਕਿਉਂਕਿ ਸਾਰੇ ਪਾਸੇ ਤੁਸੀਂ ਦੇਖੋ ਵੀ ਇੰਨੀ ਹਰਿਆਲੀ, ਪਹਾੜ ਨੇ ਵੱਡੇ ਵੱਡੇ। ਤੇ ਇੱਧਰਲੀ ਸਾਈਡ ਮਿੱਤਰੋ ਕਹਿੰਦੇ ਸੀਗੇ ਵੀ Lahore ਦਿਸਦਾ। ਇਹ ਇੱਧਰਲੀ ਸਾਈਡ, ਜਿੱਧਰਲੀ ਸਾਈਡ ਹੁਣ ਮੈਂ ਆ ਗਿਆ ਨਾ, ਤੇ ਇੱਥੋਂ ਸਾਹਮਣੇ ਕਹਿੰਦੇ ਹੁੰਦੇ ਸੀਗੇ ਵੀ Lahore ਦਿਸਦਾ ਏ। ਵੀ ਜਦੋਂ ਆਪਣੇ India ਦੇ ਵਿੱਚ ਕੋਵਿਡ ਆਇਆ ਸੀ, ਕੋਵਿਡ-19 2019 ਦੇ ਵਿੱਚ ਆਇਆ ਸੀਗਾ, ਵਾਤਾਵਰਨ ਆਪਣਾ ਇੰਨਾ ਜ਼ਿਆਦਾ ਸਾਫ਼ ਹੋ ਗਿਆ ਸੀਗਾ ਕਿ ਜਲੰਧਰ ਤੋਂ ਪਠਾਨਕੋਟ, ਡਲਹੌਜੀ ਦੀਆਂ ਪਹਾੜੀਆਂ ਦਿਸਦੀਆਂ ਹੁੰਦੀਆਂ ਸੀਗੀਆਂ। ਤੇ ਹੋ ਸਕਦਾ ਵੀ ਉਹਨਾਂ ਜ਼ਮਾਨਿਆਂ ਦੇ ਵਿੱਚ, ਅੱਜ ਤੋਂ ਜੇ ਆਪਾਂ 100 ਸਾਲ ਪਿੱਛੇ ਦੀ ਗੱਲ ਕਰੀਏ ਤਾਂ ਹੋ ਸਕਦਾ ਵੀ ਇਸ ਪਹਾੜੀ ਤੋਂ Lahore ਦਿਸਦਾ ਹੋਵੇ, ਕਿਉਂਕਿ ਉਦੋਂ ਨਾ ਤਾਂ ਜ਼ਿਆਦਾ ਇੰਨੇ ਵਹੀਕਲ ਹੁੰਦੇ ਸੀਗੇ ਤੇ ਨਾ ਪੋਲਿਊਸ਼ਨ ਹੁੰਦਾ ਸੀਗਾ, ਤੇ ਜਿਸ ਕਰਕੇ ਵੀ ਹੋ ਸਕਦਾ ਵੀ ਇੱਥੋਂ Lahore ਦਿਸਦਾ ਹੋਵੇ, ਕਿਉਂਕਿ ਹੁਣ ਤਾਂ ਪੋਲਿਊਸ਼ਨ ਹੀ ਇੰਨਾ ਜ਼ਿਆਦਾ ਹੋ ਗਿਆ ਹੈ। ਪਿੰਡ ਦੇ ਲੋਕ, ਢੋਲਬਾਹਾ ਡੈਮ ਦੇ ਪਿੰਡ ਦੇ ਲੋਕ ਕਹਿੰਦੇ ਨੇ ਵੀ ਇੱਥੋਂ Lahore ਦਿਸਦਾ ਹੁੰਦਾ ਸੀਗਾ ਕਿਸੇ ਟਾਈਮ, ਅੱਜ ਤੋਂ 100 ਸਾਲ ਪਹਿਲਾਂ। ਜਿਵੇਂ ਯਾਰ ਮੈਂ ਤੁਹਾਨੂੰ ਦੱਸਿਆ ਵੀ ਹੁਣ ਤਾਂ ਪੋਲਿਊਸ਼ਨ ਹੀ ਬਥੇਰਾ ਹੋ ਗਿਆ, ਗੱਡੀਆਂ ਦਾ ਪੋਲਿਊਸ਼ਨ ਹੋ ਗਿਆ, ਜਿਹੜੀਆਂ ਆਪਾਂ ਇਹ ਪੈਲੀਆਂ ਨੂੰ ਅੱਗ ਲਾਉਣੇ, ਉਹਨਾਂ ਦਾ ਪੋਲਿਊਸ਼ਨ ਹੋ ਗਿਆ, ਤੇ ਜਿਸ ਕਰਕੇ ਜਿਹੜਾ ਵਾਤਾਵਰਨ ਪੋਲਿਊਸ਼ਨ ਹੋ ਗਿਆ, ਇਸ ਕਰਕੇ ਉਹ ਸਾਫ਼ ਨਹੀਂ ਹੈਗਾ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਜਦੋਂ ਕੋਵਿਡ-19 ਆਇਆ ਸੀਗਾ, ਉਦੋਂ ਜਲੰਧਰ ਤੋਂ ਪਠਾਨਕੋਟ ਦੀਆਂ ਪਹਾੜੀਆਂ ਦਿਸਦੀਆਂ ਸੀਗੀਆਂ। ਇੰਨਾ ਜ਼ਿਆਦਾ ਜਿਹੜਾ ਸੀਗਾ ਆਸਮਾਨ ਇੰਨਾ ਜ਼ਿਆਦਾ ਕਲੀਅਰ ਤੇ ਬਲੂ ਬਲੂ ਦਿਸਣ ਲੱਗ ਗਿਆ ਸੀਗਾ। ਤੇ ਇੱਥੋਂ ਵੀ ਹੋ ਸਕਦਾ ਵੀ Lahore ਦਿਸਦਾ ਹੋਵੇ ਕਿਸੇ ਟਾਈਮ, ਪਰ ਅੱਜ ਦੇ ਦਿਨ ਦੇ ਵਿੱਚ Lahore ਤਾਂ ਇੱਥੋਂ ਨਹੀਂ ਦਿਸਦਾ। ਪਰ ਆਹ ਜਿਹੜਾ ਸਾਈਡ ਸਾਈਡ ਤੇ ਆ ਤੇ, ਪਰ ਆਹ ਤੁਸੀਂ ਵਿਊ ਦੇਖੋ ਵੀ ਕਿੰਨਾ ਵਧੀਆ, ਇੰਨੀ ਗ੍ਰੀਨਰੀ ਤੇ ਬੱਦਲਵਾਈ ਥੋੜ੍ਹੀ ਥੋੜ੍ਹੀ ਹੈਗੀ ਹੈ, ਤਾਂ ਧੁੰਦ ਜਿਹੀ ਪਈ ਹੁੰਦੀ ਨਾ, ਉਦਾਂ ਲੱਗਦਾ ਵਾ, ਪਰ ਵਿਊ ਬਹੁਤ ਵਧੀਆ ਆਉਂਦਾ ਵਾ। ਤੇ ਇਹਦੇ ਨਾਲ ਹੀ ਆ ਢੋਲਬਾਹਾ ਡੈਮ ਹੈ, ਜਿਹੜਾ ਤੁਸੀਂ ਆਹ ਦੇਖਦੇ ਪਏ ਜੇ, ਇਹ ਢੋਲਬਾਹਾ ਡੈਮ ਦੀ ਲੇਕ ਏ। ਇੱਥੇ ਵੀ ਬਹੁਤ ਵਧੀਆ ਵਿਊ ਆਉਂਦਾ ਵਾ, ਫੋਟੋਗ੍ਰਾਫੀ ਦੇ ਲਈ ਬਹੁਤ ਘੈਂਟ ਆਉਂਦਾ ਵਾ, ਪਰ ਇੱਥੇ ਨਹੀਂ ਆਪਾਂ ਜਾਵਾਂਗੇ। ਆਪਣਾ ਮੇਨ ਮਕਸਦ ਇਹ ਸੀਗਾ ਵੀ ਤੁਹਾਨੂੰ Lahore ਵਿਖਾਉਣਾ, ਪਰ Lahore ਤਾਂ ਦਿਸਿਆ ਨਹੀਂ ਯਾਰ। ਤੇ ਹਾਂ, ਫਿਰ ਤੁਸੀਂ ਆਹ ਵਿਊ ਵੇਖੋ ਵੀ ਵਿਊ ਕਿੰਨਾ ਘੈਂਟ ਹੁੰਦਾ ਪਿਆ। ਬਾਅਦ Pakistan ਨੇ ਫਿਰੋਜ਼ਪੁਰ ਤੇ ਗੁਰਦਾਸਪੁਰ ਨੂੰ ਆਪਦੇ ਕਬਜ਼ੇ 'ਚ ਲੈ ਲਿਆ ਸੀਗਾ। ਤੇ ਹੋ ਸਕਦਾ ਵੀ ਜਿਵੇਂ ਯਾਰ ਆਪਣਾ ਸਿਰਫ 40 ਕੁ ਪਰਸੈਂਟ ਆਪਣੇ ਕੋਲ ਅੱਜ ਦਾ Punjab ਹੈ ਤੇ 60% ਆਪਣਾ ਜਿਹੜਾ Punjab ਹੈ ਉਹ ਲਹਿੰਦਾ Punjab Pakistan ਦੇ ਵਿੱਚ ਚਲਾ ਗਿਆ। ਤੇ ਹੋ ਸਕਦਾ ਵੀ ਇਹ ਫਿਰੋਜ਼ਪੁਰ ਤੇ ਗੁਰਦਾਸਪੁਰ ਇਹ ਵੀ ਉਹਨਾਂ ਦੇ ਅੰਡਰ ਹੁੰਦਾ। ਖੈਰ ਯਾਰ, ਲੋਕ ਉੱਧਰਲੇ ਵੀ ਨਹੀਂ ਮਾੜੇ ਤੇ ਨਾ ਇੱਧਰਲੇ ਮਾੜੇ, ਇਹ ਸਿਰਫ ਜਿਹੜੀਆਂ ਵਿੱਚ ਸਰਕਾਰਾਂ ਨੇ ਉਹਨਾਂ ਦਾ ਕੀਤਾ ਕਰਾਇਆ ਤੇ ਸਿਰਲ ਰੈਡਕਲਿਫ ਜਿਹਨੇ ਆਪਣੇ ਭਾਰਤ ਤੇ Pakistan ਦੀ ਵੰਡ ਕੀਤੀ ਸੀ, ਲੀਗ ਕੀਤੀ ਸੀਗੀ, ਇਹ ਸਭ ਉਹਨਾਂ ਦੀਆਂ ਦੇਣ ਏ। ਕਿਉਂਕਿ ਨਾ ਤਾਂ ਇੱਧਰਲੇ Punjab ਵਾਲਿਆਂ ਨੇ ਕਿਹਾ ਸੀ ਸਾਨੂੰ ਅਲੱਗ ਕਰੋ Pakistan ਤੋਂ, ਤੇ ਨਾ ਤਾਂ ਪਰਲੇ Punjab ਵਾਲਿਆਂ ਨੇ ਕਿਹਾ ਸੀ ਸਾਨੂੰ ਅਲੱਗ ਕਰੋ ਹਿੰਦੁਸਤਾਨ ਤੋਂ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਸਰਕਾਰਾਂ ਦੀ ਦੇਣ ਏ। ਤੇ ਤੁਸੀਂ ਵਿਊ ਚੈੱਕ ਕਰ ਲਿਆ, ਜੇ ਤੁਹਾਨੂੰ ਵਧੀਆ ਲੱਗਾ ਤਾਂ ਇਸ ਵੀਡੀਓ ਨੂੰ ਵੀ ਲਾਈਕ ਕਰ ਦਿਓ। ਤੇ ਇਹ 'ਚ ਮਿਹਨਤ ਬਹੁਤ ਲੱਗਦੀ ਆ, ਤੁਸੀਂ ਦੇਖੋ ਮੈਨੂੰ ਪਸੀਨਾ ਪਸੀਨੀ ਹੋਇਆ ਪਿਆ ਮੈਂ, ਹਨਾ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤੇ ਸਬਸਕ੍ਰਾਈਬ ਕਰ ਲਓ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you all.